ਮੰਮੀ, ਉੱਠਿਆ ਉੱਠਿਆ, ਡੇ 1 ਸਟਾਰਟ ਹੋ ਗਿਆ ਆਪਣਾ। ਖੜੇ ਹੋ ਜਾਓ, ਹੋ ਜਾਓ, ਹੋ ਜਾਓ, ਖੜੇ ਹੋ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ YouTube family. ਹਾਂਜੀ, ਮੈਂ ਤੁਹਾਡੀ ਆਪਣੀ ਲਵਲੀ ਅਨਮੋਲ ਜੀ। ਹਾਂਜੀ, ਹੁਣ ਬੇਟੇ ਨੇ ਮੈਨੂੰ ਜਗਾਇਆ ਜੀ, ਇਹ ਕਹਿੰਦੇ ਚਾਹ ਬਣਾ ਕੇ ਦੇਵੋ। ਚਲੋ ਹੁਣ ਆਪਾਂ ਚਾਹ ਬਣਾਉਂਦੇ ਹਾਂ ਜੀ। ਅੱਜ ਸਾਡਾ ਫਸਟ ਬਲੌਗ ਹੈ ਜੀ YouTube ਤੇ। ਆ ਚੈਨਲ ਵੀ ਸਾਡਾ ਨਿਊ ਹੈ ਜੀ, ਫਸਟ ਬਲੌਗ ਲੱਗੇ ਅਸੀਂ ਕਰਨ। ਤੇ ਹੁਣ ਅਸੀਂ ਚਾਹ ਬਣਾਉਂਦੇ ਹਾਂ ਜੀ। ਆਜੋ ਜੀ, ਚਾਹ ਬਣਾਉਂਦੇ ਹਾਂ। ਇਹ ਸਾਡੀ ਰਸੋਈ ਹੈ ਜੀ। ਇਹ ਇੱਧਰ ਇਹ ਸਾਡਾ ਰੂਮ ਦਿਖਾ ਦਿੰਦੇ ਆ ਜੀ। ਸਾਡੇ ਰੂਮ ਆ, ਇਹ ਇੱਕ ਸਾਡਾ ਰੂਮ ਇਹ ਆ ਗਿਆ ਜੀ, ਜਿਹ 'ਚੋਂ ਮੈਂ ਉੱਠ ਕੇ ਗਈ ਹਾਂ। ਤੇ ਇਹ ਸਾਡਾ ਅਟੈਚ ਬਾਥਰੂਮ ਆ ਗਿਆ ਜੀ। ਇਹ ਰੂਮ ਆ ਗਿਆ ਜੀ ਸਾਡਾ ਬੈੱਡਰੂਮ, ਇੱਕ ਰੂਮ। ਇਹ ਗੈਸਟ ਰੂਮ ਆ ਗਿਆ ਜੀ, ਮਤਲਬ ਇਹ ਆਪਣਾ ਫਰਿੱਜ ਨਿਊ ਆ ਗਿਆ, ਪੌੜਸ਼ਾਲਾ ਆ ਗਈ ਜੀ ਉੱਪਰ। ਹੁਣ ਆਪਾਂ ਲੱਗੇ ਹਾਂ ਜੀ ਚਾਹ ਬਣਾਉਣ। ਆਜੋ ਜੀ, ਚਾਹ ਬਣਾਉਂਦੇ ਆ। ਆਪਾਂ ਨੇ ਟੋਪੀਆਂ ਲੈ ਲਈ ਹੈ ਜੀ ਚਾਹ ਬਣਾਉਣ ਕੇ ਲਈ। ਫਿਰ ਆਪਾਂ ਹੌਲੀ ਹੌਲੀ ਸਾਰੇ ਕੰਮ ਨਿਬੇੜਾਂਗੇ। ਸ਼ਾਮ ਦਾ ਟਾਈਮ ਹੋ ਗਿਆ। ਸਾਡਾ ਫਸਟ ਬਲੌਗ ਹੈ ਜੀ ਸ਼ਾਮ ਦਾ ਅੱਜ। ਦੇਖਦੇ ਹਾਂ ਜੀ ਤੁਹਾਡਾ ਰਿਸਪੌਂਸ ਸਾਨੂੰ ਕਿਵੇਂ ਰਹੇਗਾ। ਜਿਵੇਂ ਵੀ ਤੁਹਾਡਾ ਰਿਸਪੌਂਸ, ਜਿੱਥੇ ਵੀ ਅਸੀਂ ਜਾਇਆ ਕਰਾਂਗੇ ਜਾਂ ਕੋਈ ਵੀ ਕੰਮ ਕਰਾਂਗੇ ਜਾਂ ਪ੍ਰੋਗਰਾਮ ਲਾਵਾਂਗੇ, ਅਸੀਂ ਜ਼ਰੂਰ ਵੀਡੀਓ ਬਣਾ ਕੇ ਬਲੌਗ ਪਾਇਆ ਕਰਾਂਗੇ। ਇਹ ਅਸੀਂ ਮਿੱਠਾ ਚੱਕਿਆ ਜੀ, ਚਾਹ ਪੱਤੀ ਲੈਤੀ ਜੀ। ਆ ਦੇਖੋ ਜੀ, ਚਾਹ ਕਿਵੇਂ ਬਣਾਈ ਦੀ ਹੈ। ਦੇਖੋ ਜੀ, ਚਮਚਾ ਇੱਕ ਚਾਹ ਪੱਤੀ ਦਾ ਪਾਇਆ ਜੀ ਤੇ ਸੈਕਿੰਡ ਦੋ ਚਮਚੇ ਆਪਾਂ ਪਾਵਾਂਗੇ ਜੀ ਮਿੱਠੇ ਦੇ, ਸਿਰਫ ਦੋ ਚਮਚੇ ਜੀ, ਕਿਉਂਕਿ ਜ਼ਿਆਦਾ ਸਾਡੇ ਮਿੱਠੀ ਚਾਹ ਪੀਂਦੇ ਨਹੀਂ ਹੈਗੇ। ਆ ਅਸੀਂ ਦੋ ਚਮਚੇ ਮਿੱਠੇ ਦੇ ਪਾਤੇ। ਐਨੇ ਚਾਹ ਰੈਡੀ ਹੁੰਦੀ ਹੈ ਜੀ। ਐਨੇ ਅਸੀਂ ਗਲਾਸ ਨੂੰ ਜ਼ਰੂਰ ਧੋਣਾ ਚਾਹੀਦਾ ਜੀ। ਕਈ ਵਾਰੀ ਛਿਪਕਲੀਆਂ ਛੁਪਕਲੀਆਂ ਹੁੰਦੀਆਂ ਨੇ ਤੇ ਗਲਾਸ ਜ਼ਰੂਰ ਧੋਣਾ ਚਾਹੀਦਾ। ਹਰੇਕ ਨੂੰ ਕਹਿੰਦੀ ਆ, ਸਾਰੇ ਗਲਾਸ ਧੋਣਾ ਚਾਹੀਦਾ, ਕਿਉਂ ਛਿਪਕਲੀਆਂ ਸੌ ਬੱਚੇ ਹੁੰਦੇ ਨੇ ਛੋਟੇ ਛੋਟੇ, ਪਿਸ਼ਾਬ ਪਸ਼ੂਬ ਜਾਂ ਇੱਦਾਂ, ਤੁਹਾਨੂੰ ਪਤਾ ਹੀ ਆ ਵੀ ਹਾਨੀਕਾਰਕ ਹੋ ਸਕਦਾ। ਜੇ ਆਪਾਂ ਲੈਂਦੇ ਆ ਜੀ ਹੁਣ ਦੁੱਧ। ਆ ਦੇਖੋ ਜੀ, ਅਸੀਂ ਦੁੱਧ ਪਾਇਆ ਗਲਾਸ 'ਚ। ਆ ਦੁੱਧ ਲਿੱਤਾ ਜੀ ਅਸੀਂ। ਤੇ ਬਸ 2 ਮਿੰਟਾਂ ਦੇ ਵਿੱਚ ਰੈਡੀ ਹੋ ਜਾਣੀ ਹੈ ਜੀ ਚਾਹ ਸਾਡੀ। ਐਨੇ ਚਿਰ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਸਾਡੀ ਦੁਕਾਨ ਬਾਰੇ ਪਰਿਚੈ ਕਰਾਵਾਂਗੇ ਤੁਹਾਨੂੰ। ਆਜੋ ਜੀ ਦੁਕਾਨ 'ਚ। ਇਹ ਸਾਡਾ, ਆਜੋ ਜੀ।
ਇਹ ਸਾਡੀ ਬਾਹਰ ਦੀ ਲੋਕੇਸ਼ਨ ਆ ਜੀ, ਦੇਖੋ ਪਹਿਲਾਂ। ਹੁਣ ਆ ਜਾਓ ਜੀ, ਅਸੀਂ ਤੁਹਾਨੂੰ ਬਾਹਰ ਦੀ ਲੋਕੇਸ਼ਨ ਦਿਖਾਉਣ ਲੱਗੇ ਜੀ। ਆਪ ਲਵਲੀ ਅਨਮੋਲ ਦੇ ਨਾਂ ਤੇ ਦੇਖੋ ਜੀ, ਬੋਰਡ ਆਪਣਾ ਲੱਗਿਆ ਹੋਇਆ ਜੀ ਪਿੰਡ ਪਾਤੜਾਂ ਦੇ ਵਿੱਚ। ਆ ਜਾਓ ਜੀ, ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਇਹ ਆ ਗਏ ਟੌਪ ਜੀ, ਵਧੀਆ ਟੌਪ ਨੇਗੇ, ਫੈਂਸੀ ਟੌਪ ਦੇਖੋ ਜੀ। ਤੇ ਆਹ ਗਲਾਸ ਵਗੈਰਾ ਦੇਖੋ ਜੀ, ਆਹ ਪਲਾਜ਼ੋ ਵਗੈਰਾ ਦੇਖੋ, ਬੱਚਿਆਂ ਦੇ ਸਾਰੇ ਆਲ ਕੱਪੜੇ ਮਿਲ ਸਕਦੇ ਨੇ ਜੀ ਇੱਥੇ, ਬਹੁਤ ਹੀ ਸਸਤੇ ਤੇ ਬਾਜ਼ਾਰ ਨਾਲੋਂ ਬਹੁਤ ਹੀ ਵਧੀਆ ਰੇਟ ਦੇ ਨਾਲ। ਤੇ ਇਹ ਆ ਗਏ ਜੀ ਵੱਡੇ ਗਾਊਨ, ਲੇਡੀਜ਼ ਗਾਊਨ ਆ ਗਏ ਜੀ। ਇਹ ਪੈਂਟ ਸ਼ਰਟ, ਪੈਂਟ ਆ ਗਈਆਂ ਜੀ, ਟੌਪ ਆ ਗਏ ਨੇ ਜੀ, ਸ਼ਰਟਾਂ ਆ ਗਈਆਂ ਜੀ, ਸ਼ਰਟਾਂ ਆ ਗਈਆਂ ਜੀ। ਤੇ ਆਹ ਬੱਚੇ ਦੇ ਕੱਪੜੇ ਵਾ ਦੇਖੋ ਜੀ, ਫੈਂਸੀ, ਬਾਜ਼ਾਰ ਦੇ ਵਿੱਚ ਬਹੁਤ ਸਾਰੇ ਮਹਿੰਗੇ ਦਿੰਦੇ ਹੋਣਗੇ, ਲੇਕਿਨ ਸਾਡੇ ਕੋਲ ਬਹੁਤ ਹੀ ਸਹੀ ਰੇਟ ਮਿਲੂਗਾ ਜੀ। ਬੱਚੇ ਦਾ ਦੇਖੋ ਜੀ ਸੈੱਟ ਕਿੰਨਾ ਕਿਊਟ ਹੈ ਜੀ, ਬਹੁਤ ਹੀ ਵਧੀਆ। ਤੇ ਆ ਜਾਓ ਜੀ, ਇਹ ਦੇਖੋ ਜੀ, ਇਹ ਸਾਰਾ ਬੱਚਿਆਂ ਦਾ ਕੱਪੜਾ ਜੀ। ਇਹ ਲੇਡੀਜ਼ ਸੂਟ ਆ ਗਏ ਜੀ ਵਿੱਚ। ਤੇ ਥੋੜ੍ਹਾ ਜਿਹਾ ਸਮਾਨ ਇਹ ਰੱਖਿਆ ਹੋਇਆ ਜੀ। ਆ ਜਾਓ ਜੀ, ਹੁਣ ਆਪਾਂ ਚਾਹ ਬਣ ਗਈ ਹੋਊਗੀ ਜੀ, ਆ ਜਾਓ ਚਾਹ 'ਚ ਦੁੱਧ ਪਾਉਂਦੇ ਆ। ਆ ਹੁਣ ਆਪਾਂ ਚਾਹ 'ਚ ਲੱਗੇ ਆ ਜੀ ਦੁੱਧ ਪਾਉਣ। ਆ ਦੁੱਧ ਪਾਤਾ ਜੀ। ਜ਼ਿਆਦਾ ਟਾਈਮ ਹੋ ਗਿਆ ਚਾਹ ਰਿੱਝਦੀ ਨੂੰ, ਟਾਈਮ ਲੱਗਿਆ ਜੀ ਆਪਾਂ ਨੂੰ। ਚਲੋ ਹੁਣ ਆਪਾਂ ਨੇ ਦੁੱਧ ਪਾਤਾ ਜੀ ਚਾਹ ਦੇ ਵਿੱਚ। ਤੇ ਹੁਣ ਆਪਾਂ ਲੱਗੇ ਆ ਜੀ, ਭਾਂਡੇ ਹਮੇਸ਼ਾ ਧੋਣੇ ਆ ਜੀ, ਇੰਨਾ ਧਿਆਨ ਰੱਖਿਓ ਵੀ ਛਿਪਕਲੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਤੇ ਆਪਾਂ ਹੁਣ ਭਾਂਡੇ ਜੋ ਵੀ ਚਾਹ ਪੀਣੀ ਆ ਜੀ, ਵੀ ਕੌਲੇ 'ਚ ਜਾਂ ਗਲਾਸ 'ਚ, ਜਿਹੜੀ ਵੀ ਚੀਜ਼ 'ਚ ਚਾਹ ਪੀਣੀ ਆ, ਤਾਂ ਉਹਨੂੰ ਇੱਕ ਵਾਰ ਜ਼ਰੂਰ ਧੋ ਲਓ ਜੀ। ਆਪਾਂ ਕੋਈ ਵੀ ਚੀਜ਼ ਆ, ਆਪਾਂ ਧੋ ਕੇ ਚੀਜ਼ ਨੂੰ ਫਿਰ ਯੂਜ਼ ਕਰਦੇ ਹੈਗੇ, ਤਾਂ ਚੰਗਾ ਰਹਿੰਦਾ। ਤਾਂ ਉਸ ਤੋਂ ਬਾਅਦ ਅਸੀਂ ਚਾਹ ਪੀ ਕੇ ਫੇਰ ਪੇਸ਼ ਆਵਾਂਗੇ ਜੀ ਅਸੀਂ। ਹੁਣ ਅਸੀਂ ਥੋੜ੍ਹਾ ਚਾਹ ਵੱਲ ਧਿਆਨ ਹੋ ਗਿਆ ਜੀ। ਚਾਹ ਗਲਾਸਾਂ 'ਚ ਪਾ ਕੇ ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਦੁਬਾਰਾ ਫਿਰ। ਹਾਂਜੀ, ਅੱਜ ਦਾ ਬਲੌਗ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ, ਨਮਸਤੇ।